ਇੰਨੇ ਨਾ ਸੁੱਖ ਮਿਲੇ ਜਿੰਨੀ ਵੱਧ ਖਾਧੀ ਠੋਕਰ ਹੋਣੀ। ਫਿਰ ਵੀ ਮੈਂ ਰਜ਼ਾ ਚ ਰਿਹਾ, ਚੱਲ ਇਹਦੇ ਵਿੱਚ ਕੋਈ ਚੰਗੀ ਹੋਣੀ। ਹਿੰਮਤ ਨਾ ਹਾਰੀਂ, ਮਾੜਾ ਕਦੇ ਕਿਸੇ ਦਾ ਸੋਚੀਂ ਨਾ, ਦੇਖੀਂ ਚੱਲ ਸੁੱਖ ਦੀ ਸਵੇਰ ਚੜ੍ਹੂਗੀ। ਓ ਰੱਖ ਹੌਸਲਾ, ਰੱਖ ਹੌਸਲਾ, ਇੱਕ ਦਿਨ ਪੱਕਾ ਸਕਸੈਸ ਮਿਲੂਗੀ। ਕਰ ਲੈਣ ਦੇ ਗੱਲਾਂ ਕਰਦੇ ਨੇ ਜੋ, ਤੂੰ ਖੁਸ਼ ਰਹਿ, ਉਹਨਾਂ ਨੂੰ ਸਟ੍ਰੈਸ ਮਿਲੂਗੀ। ਰੱਖ ਹੌਸਲਾ, ਰੱਖ ਹੌਸਲਾ, ਰੱਖ ਹੌਸਲਾ।
ਮੇਰਾ ਨਾਮ ਮੋਨਿਕਾ ਪਾਰੁਲ ਮਲਹੋਤਰਾ ਹੈ। ਮੈਂ ਵਾਰਡ ਨੰਬਰ 83 ਤੋਂ ਕਾਂਗਰਸ ਪਾਰਟੀ ਵੱਲੋਂ ਚੁਣਿਆ ਗਿਆ ਮੈਨੂੰ ਇਲੈਕਸ਼ਨ ਲੜਨ ਲਈ। ਅੱਜ ਅਸੀਂ ਡੋਰ ਟੂ ਡੋਰ ਲੋਕਾਂ ਨੂੰ ਮਿਲਣ ਗਏ ਸੀ ਰਵਿਦਾਸ ਘਾਟੀ ਤੇ ਬਾਜਵਾ ਨਗਰ। ਲੋਕਾਂ ਨੇ ਬਹੁਤ ਪਿਆਰ ਦਿੱਤਾ ਤੇ ਬਹੁਤ ਰਿਸਪੈਕਟ ਦਿੱਤੀ ਸਾਨੂੰ, ਮਤਲਬ ਬੜੇ ਪਿਆਰ ਨਾਲ ਮਿਲੇ। ਤੇ ਉਹ ਉਸੇ ਜਗ੍ਹਾ ਲੋਕਾਂ ਨੇ ਆਪਣੀ ਥੋੜ੍ਹੀ ਬਹੁਤ ਨਾਰਾਜ਼ਗੀ ਵੀ ਜਤਾਈ, ਕਿਉਂਕਿ ਉਹਨਾਂ ਦੇ ਵਾਰਡ ਦੇ ਕੰਮ ਨਹੀਂ ਹੋਏ। ਉਹ ਲੋਕ ਕਾਫੀ ਚੀਜ਼ਾਂ ਤੋਂ ਪਰੇਸ਼ਾਨ ਵੀ ਹੈ, ਜਿਵੇਂ ਪਾਣੀ ਤੋਂ, ਲਾਈਟਾਂ ਤੋਂ। ਮੇਨ ਲੋਕੀ ਸਭ ਤੋਂ ਪਹਿਲਾਂ ਇਹ ਕਹਿੰਦੇ ਕਿ ਤੁਸੀਂ ਸਾਡੇ ਕੀ ਕੰਮ ਕਰੋਗੇ, ਕਿਉਂਕਿ ਪਿਛਲੀ ਪਾਰਟੀਆਂ ਤੋਂ ਲੋਕ ਬਹੁਤ ਤੰਗ ਹੈ। ਉਹਨਾਂ ਨੇ ਜੋ ਉਮੀਦਾਂ ਉਹਨਾਂ ਤੋਂ ਲਾਈਆਂ ਸੀ, ਉਹਨਾਂ ਨੂੰ ਪੂਰੀਆਂ ਨਹੀਂ ਹੋਈਆਂ।
ਔਰ ਤੁਸੀਂ ਇਹਨਾਂ ਉਮੀਦਾਂ 'ਤੇ ਪਹੁੰਚੋਗੇ?
ਹਾਂ, ਮੈਂ ਉਹੀ ਕਹਿਣਾ ਚਾਹੂੰਗੀ ਕਿ ਮੈਂ ਉਨੇ ਕੁ ਵਾਅਦੇ ਕਰੂੰਗੀ ਜਿੰਨੇ ਮੈਂ ਪੂਰੇ ਕਰ ਪਾਊਂਗੀ। ਮੈਂ ਜ਼ਰੂਰ ਉਹਨਾਂ ਦੀ ਉਮੀਦਾਂ 'ਤੇ ਖਰੀ ਉਤਰੂੰਗੀ। ਇੱਕ ਵਾਰ ਜ਼ਰੂਰ ਮੈਨੂੰ ਮੌਕਾ ਦੇ ਕੇ ਦੇਖੋ।
ਕਿੱਦਾਂ ਦੇ ਕੰਮ ਸੋਚਿਆ ਵੀ ਮੈਂ ਜਿੱਤਣ ਤੋਂ ਮੈਂ ਕਰਾਂਗੀ?
ਅੱਜ ਅਸੀਂ ਉਹ ਡੋਰ ਟੂ ਡੋਰ ਗਏ ਸੀ ਤੇ ਲੋਕਾਂ ਨੇ ਕਾਫੀ ਤਰ੍ਹਾਂ ਦੀ ਉਮੀਦਾਂ ਸਾਨੂੰ ਦੱਸੀਆਂ, ਜਿਵੇਂ ਲੋਕ ਚਾਹੁੰਦੇ ਆ ਕਿ ਸਿਲਾਈ ਸੈਂਟਰ ਹੋਵੇ, ਕੰਪਿਊਟਰ ਕਲਾਸਿਸ ਕੁੜੀਆਂ ਲਈ ਲਗਾਈ ਜਾਣ, ਉਹਨਾਂ ਬੱਚਿਆਂ ਕੋਲ ਜੋਬਸ ਨਹੀਂ ਹੈਗੀਆਂ, ਫੈਸਿਲਿਟੀਜ਼ ਕੋਈ ਨਹੀਂ ਹੈ, ਸਫਾਈ ਨਹੀਂ ਹੈ, ਪਾਣੀ ਤੋਂ ਲੋਕ ਬਹੁਤ ਪਰੇਸ਼ਾਨ ਹੈ, ਸੜਕਾਂ ਤੋਂ ਲੋਕ ਬਹੁਤ ਪਰੇਸ਼ਾਨ ਹੈ। ਉਹੀ ਅਸੀਂ ਉਹਨਾਂ ਦੇ ਸਾਰੀਆਂ ਉਮੀਦਾਂ 'ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ।
ਇਲਾਕੇ ਨੂੰ ਕੀ ਸਰਾਭਾ ਨਗਰ ਵਰਗਾ ਬਣਾਓਗੇ?
ਹਾਂਜੀ, ਹਾਂਜੀ, ਬਿਲਕੁਲ। ਅਸੀਂ ਵਾਰਡ ਨੂੰ ਇਸ ਤਰ੍ਹਾਂ ਅਪਗ੍ਰੇਡ ਕਰਾਂਗੇ ਕਿ ਲੋਕ ਆਉਣ ਲੱਗੇ ਸੋਚਣਗੇ ਕਿ ਅਸੀਂ ਬਾਜਵਾ ਨਗਰ ਜਾਂ ਇਸੇ ਪੁਰਾਣੇ ਬਾਜ਼ਾਰ ਵਾਲੀ ਸਾਈਡ ਆਏ ਹਾਂ, ਕਿਉਂਕਿ ਬਹੁਤ ਸਾਲ ਹੋ ਗਏ ਲੋਕਾਂ ਨੂੰ ਦੇਖਦੇ ਹੋਏ, ਉਮੀਦਾਂ ਜਤਾਉਂਦੇ ਹੋਏ, ਵੋਟਾਂ ਪਾਉਂਦੇ ਹੋਏ ਕਿ ਸਾਡੇ ਕੰਮ ਹੁਣ ਹੋਣਗੇ, ਸਾਡੇ ਕੰਮ ਹੁਣ ਹੋਣਗੇ, ਪਰ ਕਿਸੇ ਦੀ ਉਮੀਦ 'ਤੇ ਕੋਈ ਵੀ ਖਰਾ ਨਹੀਂ ਉਤਰ ਪਾਇਆ।
ਤੁਸੀਂ ਉਤਰੋਗੇ?
ਹਾਂਜੀ, ਬਿਲਕੁਲ, ਮੈਂ ਜ਼ਰੂਰ ਉਤਰੂੰਗੀ। ਇਸੇ ਕਰਕੇ, ਕਿਉਂਕਿ ਮੈਂ ਇਹ ਚੀਜ਼ਾਂ ਫੀਲ ਕੀਤੀਆਂ, ਮੈਂ ਇਹ ਸੁਣ ਕੇ ਨਹੀਂ ਕਹਿ ਰਹੀ, ਮੇਰੇ ਖੁਦ ਦਾ ਪਰਿਵਾਰ, ਮੇਰੀ ਫੈਮਿਲੀ ਇਹੀ ਚੀਜ਼ਾਂ ਤੋਂ ਗੁਜ਼ਰ ਰਹੀਆਂ। ਉਸੇ ਕਰਕੇ ਮੈਂ ਕਹਿਣਾ ਚਾਹ ਰਹੀ ਹਾਂ ਕਿ ਮੈਂ ਖੁਦ 'ਤੇ ਬੀਤੀ ਹੋਈ ਸਮਝ ਸਕਦੀ ਹਾਂ ਕਿ ਲੋਕੀ ਕਿਸ ਚੀਜ਼ ਤੋਂ ਗੁਜ਼ਰ ਰਹੇ ਹੈ, ਤੇ ਮੈਂ ਜ਼ਰੂਰ ਉਹਨਾਂ ਦੇ ਕੰਮ ਜ਼ਰੂਰ ਤੋਂ ਜ਼ਰੂਰ ਕਰਵਾਊਂਗੀ।
ਅੱਛਾ, ਕੀ ਵੋਟਰਾਂ ਨੂੰ ਮੈਸੇਜ ਦੋਗੇ?
ਮੈਂ ਇਹੀ ਮੈਸੇਜ ਦਊਂਗੀ ਕਿ ਤੁਸੀਂ ਕਾਂਗਰਸ ਪਾਰਟੀ ਤੋਂ ਕਾਂਗਰਸ ਪਾਰਟੀ ਨੂੰ ਵੋਟ ਜ਼ਰੂਰ ਪਾਓ, ਤੁਹਾਡੇ ਕੰਮ ਘਰੇ ਬੈਠੇ ਹੋਣਗੇ, ਕਿਉਂਕਿ ਅਸੀਂ ਡਿਜੀਟਲ ਇੱਕ ਐਪ ਲੈ ਕੇ ਆ ਰਹੇ ਹਾਂ, ਜਿਹਦੇ ਤੋਂ ਜੋ ਕਿ ਫੰਕਸ਼ਨ ਇਸ ਤਰ੍ਹਾਂ ਕਰੇਗੀ ਕਿ ਹਰ ਵੋਟਰ ਦੇ ਫੋਨ ਦੇ ਵਿੱਚ ਉਹਨੂੰ ਐਪ ਨੂੰ ਡਾਊਨਲੋਡ ਕੀਤਾ ਜਾਏਗਾ। ਹਾਂ, ਉਹਦੇ 'ਚ ਆਪਸ਼ਨਸ ਹੋਣਗੀਆਂ, ਲੋਕੀ ਕੰਪਲੇਨ ਕਰ ਪਾਉਣਗੇ। ਅੱਜ ਕੱਲ੍ਹ ਕੀ ਹੁੰਦਾ ਹੈ, ਲੋਕ ਇੱਕ ਦੂਸਰੇ ਵੱਲ ਦੇਖਦੇ ਰਹਿ ਜਾਂਦੇ ਕਿ ਤੇਰੇ ਕੋਲ ਕੌਂਸਲਰ ਦਾ ਨੰਬਰ ਹੈ ਜਾਂ ਤੇਰੇ ਕੋਲ ਹੈ। ਇਹ ਚੀਜ਼ ਬਿਲਕੁਲ ਵੀ ਨਹੀਂ ਹੋਏਗੀ, ਕਿਉਂਕਿ ਹਰ ਬੰਦੇ ਦੇ ਫੋਨ 'ਚ ਉਹ ਐਪ ਹੋਏਗੀ, ਉਹ ਫੰਕਸ਼ਨ ਕਰੇਗੀ, ਉਹਦੇ 'ਚ ਬੰਦਾ ਕੰਪਲੇਨ ਕਰ ਸਕਦਾ ਘਰੇ ਬੈਠੇ ਅਤੇ ਉਹਦੇ ਘਰੇ ਜਾ ਕੇ ਉਹਨਾਂ ਦੇ ਕੰਮ ਜਾਂ ਜੋ ਵੀ ਕੰਪਲੇਨਸ ਆ, ਉਹ ਪੂਰੀਆਂ ਕੀਤੀਆਂ ਜਾਣਗੀਆਂ।
ਅਸੀਂ ਗਏ ਹਾਂ ਜੀ ਅੱਜ ਬਾਜਵਾ ਨਗਰ ਰਵਿਦਾਸ ਘਾਟੀ ਮਹੱਲੇ ਦਾ ਦੌਰਾ ਕਰਕੇ ਆਏ ਹਾਂ। ਸਾਰੀ ਲੇਡੀਜ਼ ਸਾਡੇ ਘਰ ਦੀਆਂ ਸਾਡੇ ਨਾਲ ਸੀ ਜੀ, ਅਤੇ ਅਸੀਂ ਸਾਰੇ ਉੱਥੇ ਇਲਾਕਾ ਨਿਵਾਸੀਆਂ ਨੂੰ ਮਿਲ ਕੇ ਆਏ ਹਾਂ। ਕਈਆਂ ਨੇ ਸਾਨੂੰ ਆਸ਼ੀਰਵਾਦ ਵੀ ਦਿੱਤਾ, ਕਈਆਂ ਨੇ ਸਾਨੂੰ ਆਪਣੀਆਂ ਕੰਪਲੇਂਟਾਂ ਵੀ ਦੱਸੀਆਂ ਕਿ ਕਿੱਦਾਂ ਪੁਰਾਣੇ ਕੈਂਡੀਡੇਟ ਜਿਹੜੇ ਉਹਨਾਂ ਕੋਲ ਆਉਂਦੇ ਸੀ, ਵੋਟਾਂ ਮੰਗਦੇ ਸੀ, ਪਰ ਕਦੀ ਵੋਟਾਂ ਮਿਲਣ ਤੋਂ ਬਾਅਦ ਦੁਬਾਰਾ ਉਹਨਾਂ ਦੀ ਸੂਹ ਨਹੀਂ ਲਿੱਤੀ ਕਿ ਕਿੱਦਾਂ ਜੀ ਉਹਨਾਂ ਨੂੰ ਸਾਰੇ ਕੰਮ ਹੋ ਰਹੇ ਹੈ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਗਲੀਆਂ ਦਾ ਕੀ ਹਾਲ ਹੈ, ਤਾਰਾਂ ਦਾ ਕੀ ਹਾਲ। ਤਾਰਾਂ ਮੈਂ ਦੇਖ ਕੇ ਆਇਆ ਰਵਿਦਾਸ ਘਾਟੀ ਮਹੱਲੇ, ਸਿਰ ਦੇ ਵਿੱਚ ਨਾਲ ਨਾਲ ਵੱਜਦੀਆਂ, ਅਤੇ ਬਹੁਤ ਉੱਥੇ ਹਾਲਾਤ ਮਾੜੇ ਆ, ਜਿਹੜੇ ਕਿ ਆਪਾਂ ਸਹੀ ਕਰਨ ਵਾਸਤੇ ਹੀ ਆਪਾਂ ਦੁਬਾਰਾ ਚਾਹੁੰਦੇ ਹਾਂ ਕਿ ਸਾਨੂੰ ਮੌਕਾ ਦਿਓ। ਬਸ ਇਹੀ ਸਾਡੀ ਕਿਰਪਾ ਹੈ, ਇਹੀ ਇਲਾਕਾ ਵਾਸੀਆਂ ਨੂੰ ਸਾਡੀ ਬੇਨਤੀ ਹੈ ਕਿ ਇੱਕ ਵਾਰ ਸਾਨੂੰ ਮੌਕਾ ਦੇ ਕੇ ਦੇਖੋ। ਦੁਬਾਰਾ ਕਦੀ ਵੀ ਤੁਹਾਨੂੰ ਦਿੱਕਤ ਪਰੇਸ਼ਾਨੀ ਆਵੇ, ਅਸੀਂ 24 ਘੰਟੇ ਤੁਹਾਡੇ ਲਈ ਹਾਜ਼ਰ ਹਾਂ। ਮੇਰਾ ਪੂਰਾ ਪਰਿਵਾਰ ਇੱਥੇ ਮੇਰੇ ਨਾਲ ਬੈਠਾ। ਕੋਈ ਵੀ ਦਿੱਕਤ ਤੁਹਾਨੂੰ ਆਵੇ, ਕਿਸੇ ਜਿਹਨੂੰ ਮਰਜ਼ੀ ਤੁਸੀਂ ਫੋਨ ਕਰ ਸਕਦੇ ਹੋ, ਸਾਰੇ ਤੁਹਾਡੇ ਕੰਮ ਕਰਨਗੇ। ਹਰ ਇਲਾਕੇ ਦੇ ਵਿੱਚ ਸਾਡੇ ਘਰ ਦੇ ਰਹਿੰਦੇ ਆ ਜੀ, ਅਸੀਂ ਵੀ ਇੱਥੇ ਹੀ ਰਹਿੰਦੇ ਹਾਂ। ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਕਦੀ ਵੀ ਦਿਨ ਰਾਤ ਸਵੇਰ ਸ਼ਾਮ ਆਵੇ, ਅਸੀਂ ਤੁਹਾਨੂੰ ਇਹ ਨਹੀਂ ਕਵਾਂਗੇ ਕਿ ਹੁਣ ਦਿਨ ਹੋਇਆ ਸਾਡੇ ਕੋਲ ਨਾ ਆਓ, ਰਾਤ ਹੋਏ ਨਾ ਆਓ। ਜਦ ਵੀ ਤੁਹਾਨੂੰ ਦਿੱਕਤ ਆਉਂਦੀ ਹੈ, ਅਸੀਂ ਬੈਠੇ ਹਾਂ ਜੀ। ਸਾਡੇ 'ਤੇ ਪੂਰਾ ਹੱਥ ਰੱਖੋ ਇੱਕ ਵਾਰੀ, ਉਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੈ ਕਿੱਦਾਂ ਇਲਾਕੇ ਨੂੰ ਸੁਧਾਰਨਾ।
ਵਾਰਡ ਨੰਬਰ ਕਿੰਨਾ ਪੈਂਦਾ?
ਵਾਰਡ ਨੰਬਰ ਆਪਣਾ 83 ਪੈਂਦਾ ਜੀ।
ਲੋਕਾਂ ਨੂੰ ਕੀ ਮੈਸੇਜ?
ਲੋਕਾਂ ਨੂੰ ਇਹੀ ਮੈਸੇਜ ਦਿੰਦਾ ਕਿ ਤੁਸੀਂ ਸਾਰਿਆਂ ਨੂੰ ਇੱਕ ਇੱਕ ਵਾਰੀ ਮੌਕਾ ਦੇ ਕੇ ਦੇਖਿਆ, ਕਈਆਂ ਨੂੰ ਤਿੰਨ ਤਿੰਨ ਵਾਰੀ ਵੀ ਦਿੱਤਾ, ਇੱਕ ਵਾਰੀ ਸਾਨੂੰ ਦੇ ਕੇ ਦੇਖੋ। ਤੁਹਾਡੇ ਕੋਈ ਕਮੀ ਆਵੇ ਤਾਂ ਸਾਨੂੰ ਦੁਬਾਰਾ ਕਹੀਓ ਕਿ ਪਾਰੁਲ ਮਲਹੋਤਰਾ ਜਾਂ ਮੋਨਿਕਾ ਮਲਹੋਤਰਾ ਜੀ ਵੱਲੋਂ ਤੁਹਾਨੂੰ ਇਹ ਕਮੀ ਆਈ ਹੈ।
ਇਲਾਕੇ ਵਿੱਚ ਗਏ ਸੀ ਵੋਟਾਂ ਮੰਗਣ, ਕਿੱਦਾਂ ਲੋਕਾਂ ਨਾਲ ਮਿਲੇ ਤੁਹਾਨੂੰ?
ਦੇਖੋ, ਲੋਕਾਂ ਨੇ ਸਾਨੂੰ ਆਸ਼ੀਰਵਾਦ ਵੀ ਬਹੁਤ ਦਿੱਤਾ। ਲੋਕ ਸਾਨੂੰ ਇਹ ਵੀ ਕਹਿ ਰਹੇ ਕਿ ਅਸੀਂ ਤੁਹਾਡੇ ਨਾਲ ਹਾਂ, ਕਿਉਂਕਿ ਜਿਹੜੇ ਪੁਰਾਣੇ ਕੁਛ ਜਿਹੜੇ ਰਹੇ ਆ ਜੀ, ਉਹਨਾਂ ਨੇ ਕੰਮ ਨਹੀਂ ਕੀਤੇ ਸਹੀ ਲੋਕਾਂ ਦੇ। ਕਈਆਂ ਦੇ ਸਹੀ ਵੀ ਕੀਤੇ ਹੋਣਗੇ, ਕਈਆਂ ਦੇ ਨਹੀਂ ਵੀ ਕੀਤੇ, ਪਰ ਸਾਰਿਆਂ ਦਾ ਇਹੀ ਕਹਿਣਾ ਜੀ ਕਿ ਇੱਕ ਵਾਰ ਜਦੋਂ ਵੋਟ ਮੰਗਣ ਆਏ ਆ, ਉਸ ਤੋਂ ਬਾਅਦ ਅਸੀਂ ਦੁਬਾਰਾ ਕਦੀ ਉਹਨਾਂ ਦੀ ਸ਼ਕਲ ਨਹੀਂ ਦੇਖੀ। ਜੇ ਅਸੀਂ ਕੋਈ ਕੰਮ ਕਰਾਉਣ ਜਾਂਦੇ ਵੀ ਹਾਂ, ਉਹ ਸਾਡੀਆਂ ਗੱਲਾਂ ਨੂੰ ਇਗਨੋਰ ਕਰ ਦਿੰਦੇ ਆ ਜਾਂ ਕਹਿ ਦਿੰਦੇ ਆ ਜੀ ਬਾਅਦ 'ਚ ਆਈਓ, ਫਿਰ ਕਦੀ ਦੇਖਾਂਗੇ। ਇਹ ਚੀਜ਼ਾਂ ਦਾ ਜਵਾਬ ਮਿਲਦਾ ਉਹਨਾਂ ਨੂੰ, ਸਾਡੇ ਵੱਲੋਂ ਇੱਦਾਂ ਦਾ ਕੋਈ ਜਵਾਬ ਨਹੀਂ ਮਿਲਦਾ।